ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਇਹ ਪਸ਼ੂ ਮੰਡੀ ਇੱਥੇ ਦਿਖਾਵਾਂਗੇ ਬਹੁਤ ਹੀ ਟੌਪ ਦੇ ਨਗੀਨੇ ਜਾਨਵਰ ਤੇ ਬਾਈਆਂ ਕੋਲ ਲਵਾਂਗੇ ਫੁੱਲ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਕਿਰਪਾ ਜੀ ਮਾਲਕ ਦੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਨਾਮ ਨਿੰਦਰ ਸਿੰਘ ਜੀ।
ਅੱਛਾ ਬਾਈ ਜੀ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਪਿੰਡ ਖਾਈ ਜੀ,
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ?
ਪਸ਼ੂ ਚਾਰ ਮਹੀਆਂ ਜੀ।
ਠੀਕ ਹੈ ਬਾਈ ਜੀ। ਕੋਈ ਸੇਲ ਹੋਇਆ ਵੈਸੇ?
ਹਜੇ ਹੋਇਆ ਨਹੀਂ ਕੋਈ ਬਾਈ ਜੀ, ਪੈਸੇ ਲੱਗੀ ਜਾਂਦੇ ਜੀ।
ਗਾਹਕ ਕਿਵੇਂ ਅੱਜ ਵੈਸੇ? ਅੱਛਾ, ਤੇ ਗਾਹਕ ਹੈ ਅੱਜ ਵੈਸੇ?
ਹਾਂਜੀ, ਗਾਹਕ ਠੀਕ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਆਪਾਂ ਵਪਾਰ ਦਾ ਕੰਮ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹੋ ਗਏ ਜੀ ਪੰਦਰਾਂ ਸੋਲਾਂ ਸਾਲ ਜੀ।
ਅੱਛਾ, ਪੰਦਰਾਂ ਸੋਲਾਂ ਸਾਲ ਹੋ ਗਏ। ਬਾਈ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ?
ਹਾਂਜੀ, ਸਾਰੀਆਂ ਮੰਡੀਆਂ ਲਾਈ ਦੀਆਂ ਬਾਈ ਜੀ।
ਪੰਜਾਬ ਦੇ ਸਾਰੀ ਮੰਡੀ ਲਾਉਂਦੇ ਹੋ?
ਹਾਂਜੀ ਹਾਂਜੀ,
ਠੀਕ ਹੈ। ਵੈਸੇ ਆਪਾਂ ਮੱਝਾਂ ਲਿਆਉਂਦੇ ਕਿੱਥੋਂ ਵੈਸੇ ਜੀ?
ਬਾ ਪਿੰਡਾਂ 'ਚ ਖਰੀਦੀਆਂ ਨੇ ਜੀ, ਰਾਜਸਥਾਨੋਂ ਵੀ ਲਈ ਦੀਆਂ ਜੀ।
ਅੱਛਾ, ਪਿੰਡਾਂ 'ਚ। ਠੀਕ ਹੈ ਜੀ।
ਹਾਂਜੀ, ਹਰਿਆਣੇ 'ਚ ਵੀ ਲਿਆਉਣੇ ਆ ਜੀ।
ਠੀਕ ਹੈ, ਮਤਲਬ ਲਿਆਉਂਦੇ ਹੋ ਦੂਰ ਦਰ ਤੋਂ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਜਿੱਥੋਂ ਮਿਲ ਲੋਟ ਮਿਲ ਗਈ ਬਸ ਜੀ।
ਬਾਹਰੋਂ ਅੰਦਰੋਂ ਲਈ ਜਾਂਦੇ ਆ ਬਾਈ, ਜਿੱਥੋਂ ਵੀ ਮਿਲ ਜਿੱਥੋਂ ਮਿਲਦੇ ਉੱਥੋਂ ਲੈ ਲਈ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਤੇ ਬਾਈ ਜੀ ਆ ਤੋਰ ਕੇ ਪਹਿਲਾਂ ਇਹ ਦਿਖਾਉਂਗੇ ਝੋਟੀ ਜੀ?
ਤੋਰ ਦਿੰਦੇ ਆ ਜੀ।
ਹਾਂਜੀ ਹਾਂਜੀ, ਤੋਰੋ ਜੀ।
ਠੀਕ ਹੈ ਮੇਰਾ ਵੀਰ, ਅੱਜ ਮੇਰਾ ਵੀਰ ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਚੰਗਾ ਪਸ਼ੂ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਜ਼ਿਆਦਾ ਟੌਪ ਕੁਆਲਿਟੀ ਹੈ। ਤੇ ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ, ਸਭ ਤੋਂ ਜ਼ਿਆਦਾ ਵਧੀਆ। ਸਿੰਗੀਆਂ ਚੈੱਕ ਕਰੋ ਬਾਕੀ ਬਾਈ, ਪੂਰੀ ਰੀਝ ਹੈ ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਈ ਕੋਲ ਪੂਰੀ ਜਾਣਕਾਰੀ ਲਵਾਂਗੇ ਇਹਦੀ ਤਾਂ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਤੇ ਪੂਰੇ ਨਿਖੜਵੇਂ ਥਣ ਨੇ। ਤੇ ਆਪਾਂ ਤੁਹਾਨੂੰ ਅੱਗੇ ਤੋਂ ਵੀ ਦਿਖਾਉਂਦੇ ਆ ਲਿਓਟੀ ਦੀ ਅਟਰ ਕੁਆਲਿਟੀ। ਤੇ ਬਾਈ ਜੀ ਮਗਰ ਕੀ ਹੈ ਤੇ?
ਮਗਰ ਹੀ ਕੱਟਾ।
ਠੀਕ ਹੈ ਬਾਈ ਜੀ, ਮੋਹਰਾ ਨਸਲ ਦਾ ਕੱਟਾ ਚੈੱਕ ਕਰੋ ਮੇਰਾ ਵੀਰ। ਤੇ ਬਾਈ ਜੀ ਪਹਿਲੇ ਪਹਿਲਣੇ ਆ ਇਹ?
ਇਹ ਪਹਿਲਣ ਵੀਰੇ, ਦੋ ਦੰਦ ਦਾ ਮੂੰਹੋਂ ਬਾਈ ਜੀ।
ਠੀਕ ਹੈ ਬਾਈ। ਤੇ ਕਿੰਨਾ ਦੁੱਧ ਥੱਲੇ ਇਹਦੇ?
ਦੁੱਧ ਚੌਦਾਂ ਕਿਲੋ ਤਿਆਰ ਆ ਭਰਾ।
ਠੀਕ ਹੈ ਬਾਈ ਜੀ। ਤੇ ਪੂਰਾ ਕੰਡੇ ਦਾ ਇਹਨੇ?
ਕੰਡੇ ਵਾਲਾ ਜੀ, ਕੰਡੇ ਜਿਹੜਾ ਮਰਜ਼ੀ ਤੋਲ ਕੇ ਦੋ ਡੰਗ ਚੋ ਕੇ ਲੈ ਜੇ ਘਰੋਂ ਜੀ ਆਪਣੇ।
ਠੀਕ ਹੈ। ਧਾਰ ਧੂਰ ਕਿਵੇਂ ਬਾਈ ਜੀ?
ਮੈਂ ਕਿਹਾ ਇੱਕ ਨੰਬਰ ਆ ਵੀਰੇ, ਪੋਲੀ ਭੂ ਕਰ ਗਈ।
ਠੀਕ ਹੈ ਬਾਈ ਜੀ।
ਹਾਂਜੀ,
ਜਿੱਦਾਂ ਬੱਚੇ ਬੁੱਚੇ ਖੋਲੀ ਜਾਣ ਕੋਈ ਦਿੱਕਤ ਤਾਂ ਨਹੀਂ ਮਾਰਦੀ ਮੂੰਹ ਤੇ?
ਮੈਂ ਕਿਹਾ ਕੁਛ ਵੀ ਨਹੀਂ ਵੀਰੇ, ਜਮਾ ਜਮਾ ਗਾਂ ਵਰਗੀ ਆ, ਦੇਸੀ ਵਰਗੀ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਆਪਾਂ ਵੀਰੇ ਦਾ?
ਮੁੱਲ ਤਾਂ ਬਾਈ ਇਹਦਾ ਇੱਕ ਤੀਹ ਕਰਦੇ ਆ, ਇੱਕ ਪੱਚੀ ਦੇ ਦਿਆਂਗੇ।
ਹਾਂਜੀ, ਇੱਕ ਪੱਚੀ ਦਾ ਅੱਠ ਦੇ ਦੋਗੇ।
ਹਾਂਜੀ,
ਠੀਕ ਹੈ ਬਾਈ ਜੀ, ਬਹੁਤ ਹੀ ਜਾਇਜ਼ ਰੇਟ ਬਾਈਆਂ ਦਾ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਜੀ ਮੋਹਰਾ ਝੋਟੀ, ਚੈੱਕ ਕਰੋ ਮੇਰਾ ਵੀਰ।
ਆਹ ਤੋਰ ਇਹ ਕੱਲ ਸੂਈ ਆ ਬਾਈ ਜੀ। ਦੋਂਦੀ ਆ। ਤੋਰ ਦੇ ਤੋਰ ਦੇ, ਦੋਂਦੀ ਆ ਇਹ ਵੀ ਮੂੰਹ ਤੋਂ ਜੀ।
ਅੱਛਾ ਜੀ, ਦੋ ਦੰਦ ਹੈ ਸਿਰਫ ਤੇ ਚੰਗਾ ਪਸ਼ੂ ਬਾਈ ਜੀ।
ਹਾਂਜੀ,
ਪਹਿਲਾਂ ਆਪਾਂ ਦਿਖਾਉਂਦੇ ਤੁਹਾਨੂੰ ਚੰਗਾ ਪਸ਼ੂ ਬਾਈ ਜੀ।
ਠੀਕ ਆ
ਇਹਦੇ ਕਰ ਲਵਾਂ ਕੱਲੀ ਕੱਲੀ ਜਾਣਕਾਰੀ ਮੱਝ ਦੀ। ਠੀਕ ਹੈ ਜੀ। ਤੇ ਚੰਗਾ ਪਸ਼ੂ ਬਾਈ ਜੀ, ਅਟਰ ਕੁਆਲਿਟੀ ਬਹੁਤ ਚੰਗੀ ਹੈ ਤੇ ਪਿੱਠ ਪੁੱਠ ਦੀ ਬਹੁਤ ਚੰਗੀ ਹੈ ਤੇ ਚੰਗਾ ਪਸ਼ੂ ਬਾਈ ਜੀ। ਤੇ ਪੂਰੇ ਨਿਖੜਵੇਂ ਥਣ ਨੇ। ਤੇ ਕੱਲੀ ਕੱਲੀ ਜਾਣਕਾਰੀ ਲਵਾਂਗੇ ਬਾਈ ਕੋਲੋਂ, ਆਪਾਂ ਪਹੁੰਚਾਵਾਂਗੇ ਤੁਹਾਡੇ ਤੱਕ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਪੂਰਾ ਜ਼ਰੂਰ ਦੇਖਿਆ ਕਰੋ ਮੇਰਾ ਵੀ। ਚੈੱਕ ਕਰੋ ਮੇਰਾ ਵੀ ਅਟਰ ਕੁਆਲਿਟੀ ਇਹਦੀ, ਚੰਗਾ ਪਸ਼ੂ ਬਾਈ ਜੀ।
ਆਹ ਦੇਖੋ ਜੀ ਬਾਈ ਜੀ, ਬਿਨਾਂ ਬੱਚੇ ਧਾਰਾ ਮਾਰਦੇ ਆ ਜੀ, ਦੇਖੋ ਵੀਰੇ।
ਚੈੱਕ ਕਰੋ ਬਾਈ, ਪੂਰੀ ਸੀਲ ਠੰਡੀ ਹੈ,
ਆਹ ਲੈ ਵੀਰੇ, ਲੈ ਆਹ ਲੈ, ਪੂਨੀ ਵਾਲੀ ਝੋਟੀ ਵਾਲੀ ਪੂਨੀ ਆ ਵੀਰੇ, ਲੈ ਲੈ ਲੈ।
ਜਿੱਦਾਂ ਮਰਜ਼ੀ ਬਾਈ ਤੁਸੀਂ, ਤਸੱਲੀ ਵਾਲਾ ਕੰਮ ਹੈ ਬਾਈਆਂ ਦਾ ਜੀ ਪੂਰਾ।
ਕੋਈ ਆ ਠੰਡੀ ਸੀ ਲੈ, ਪੂਨ ਕੱਟੀ ਆ ਰਾਤ ਦੀ,
ਠੀਕ ਹੈ ਬਾਈ ਜੀ। ਬਾਈ ਰਾਤ ਦੀ ਸੂਈ ਹੈ ਹਜੇ ਇਹ, ਤੇ ਕਿੰਨਾ ਬੋਲਾ ਥੱਲੇ ਇਹਦੇ?
ਰਾਤ ਦੀ ਸੂਈ ਵੀ ਆ ਵੀਰੇ। ਦੁੱਧ ਵੀਰੇ ਹੁਣ ਬੋਲਾ ਹੈਗਾ ਸੱਤ ਅੱਠ ਕਿਲੋ।
ਅੱਛਾ, ਉਹ ਫਿਰ ਤਾਂ ਬਾਗੂ ਗਿਆਰਾਂ ਬਾਰਾਂ ਤੱਕ।
ਹਾਂ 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 ਹਾਂਜੀ, ਉਹ ਕੱਢੀ ਬਾਹਰ ਕੱਟੀ
ਠੀਕ ਹੈ ਬਾਈ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਦਾ ਦੇਣ ਲੈਣ ਵਾਲਾ?
ਬਾਈ। ਮੁੱਲ ਤਾਂ ਇੱਕ ਪੱਚੀ ਆ, ਇੱਕ ਦਸ ਦੀ ਦੇ ਦੇਂਗੇ ਬਾਈ ਜੀ।
ਅੱਛਾ, ਇੱਕ ਲੱਖ ਦਸ ਦੀ ਲਾਸਟ ਦੇ ਦੋਗੇ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ। ਤੇ ਉਦਾਂ ਪੂਰੀ ਤਸੱਲੀ ਵਾਲਾ ਕੰਮ ਹੈ ਬਾਈ।
ਮੈਂ ਕਿਹਾ ਤਸੱਲੀ ਹੈ ਵੀਰੇ, ਬਿਨਾਂ ਬੱਚੇ ਤੋਂ ਛੱਡ ਕੇ ਚੋਲੇ ਭਲਾ।
ਠੀਕ ਹੈ ਬਾਈ।
ਹੋਰ ਦੱਸ ਮਗਰ ਕੱਟਾ।
ਨਾਲ ਮਗਰ ਇਹਦੇ ਕੱਟਾ ਹੈ ਬਾਈ ਜੀ।
ਹਾਂਜੀ ਹਾਂਜੀ,
ਤੇ ਮਗਰ ਬਾਈ ਚੈੱਕ ਕਰੋ ਮੇਰਾ ਵੀਰ, ਕੱਟਾ ਹੈ। ਇਹ ਵੀ ਬਹੁਤ ਟੌਪ ਕੁਆਲਿਟੀ ਦੇ ਘਰੇ ਰੱਖਣ ਵਾਲਾ ਪਸ਼ੂ ਹੈ ਤੇ ਚੰਗੇ ਪਸ਼ੂ ਬਾਈ ਕੋਲ। ਦੋ ਝੋਟੀ ਦਿਖਾਈ ਤੇ ਦਿਖਾਈਆਂ ਆਪਾਂ ਜੀ। ਇਸ ਤੋਂ ਬਾਅਦ ਤੁਹਾਨੂੰ, ਠੀਕ ਹੈ ਬਾਈ, ਇਸ ਤੋਂ ਬਾਅਦ ਹੁਣ ਤੁਹਾਨੂੰ ਅਗਲੀ ਝੋਟੀ।
ਪੂਣ ਕੱਟ ਗਿਆ ਦੂਜਾ, ਦੋ ਦੋ ਦੰਦ ਆ ਜੀ। ਆ ਗੱਬਣ ਆਈ।
ਠੀਕ ਹੈ ਬਾਈ ਜੀ। ਤੇ ਕਿੰਨੇ ਦਿਨ ਲੈ ਲੂ ਹਜੇ ਇਹ?
ਇਹ ਕਿੰਨੇ ਦਿਨ ਲੈ ਜੂਗੀ? ਹਫਤਾ ਲੈ ਜੂ ਜੀ।
ਅੱਛਾ, ਹਫਤਾ ਲੈ ਜੂਗੀ। ਠੀਕ ਹੈ ਬਾਈ ਜੀ। ਤੇ ਥੋੜੀ ਤੋਰ ਕੇ ਦਿਖਾ ਦੂੰਗਾ ਵੀਰੇ ਨੂੰ।
ਆਹ ਤੋਰੋ ਜੀ।
ਚੰਗਾ ਪਸ਼ੂ ਬਾਈਆਂ ਕੋਲ ਇਹ ਵੀ, ਤੇ ਜਾਇਜ਼ ਰੇਟ ਹੈ ਬਾਈਆਂ ਦਾ ਜੀ, ਤੇ ਪਸ਼ੂ ਚੰਗੇ ਨੇ ਬਾਈ ਜੀ। ਤੇ ਜੇ ਕੋਈ ਬਾਖੜ ਜਾਂ ਥੋੜੀ ਸੂਣ ਵਾਲੀ ਪਸ਼ੂ ਲੈਣਾ ਚਾਹੁੰਦਾ ਮੋੜ ਦੋ ਵੀਰੇ। ਥਣ ਬਹੁਤ ਲੰਬਾ ਬਾਈ ਜੀ, ਪੂਰਾ ਨਿਖੜਵਾ ਥਣ ਹੈ ਤੇ ਚੰਗੀ ਝੋਟੀ ਹੈ ਵੀ ਜੀ। ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ ਬਾਈਆਂ ਕੋਲੋਂ ਪੂਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਬਾਕੀ ਥਣ ਦੇਖੋ ਬਾਈ ਜੀ, ਪੂਰਾ ਨਿਖੜਵਾ ਥਣ ਹੈ ਤੇ ਚੰਗਾ ਪਸ਼ੂ ਬਾਈ ਜੀ, ਅਟਰ ਕੁਆਲਿਟੀ।
ਉਹ ਡੈਂਕੇ ਵੀ ਆ।
ਤੇ ਬਾਈ ਕਿੰਨੇ ਦਿਨ ਲੈ ਲੂ ਹਜੇ ਇਹ?
ਇਹ ਲੈ ਜੂ ਬਾਈ, ਹਫਤਾ ਲੈ ਜੂ।
ਹਫਤਾ ਲੈ ਜੂ ਹੈ ਜੀ।
ਹਾਂਜੀ,
ਤੇ ਕਿੰਨਾ ਦੁੱਧ ਕਰ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਦੇ ਦੂ ਬਾਈ ਇਹ ਸੋਲਾਂ ਸਤਾਰਾਂ ਕਿਲੋ।
ਅੱਛਾ, ਕਰ ਜੂ ਇੰਨਾ ਜੀ।
ਕਰ ਦੂ, ਘੱਟ ਕਰ ਦੇ ਭੋਰਾ।
ਅੱਛਾ, ਤੇ ਰੇਟ ਕਿੰਨਾ ਕੁ ਰੱਖਿਆ ਵੀਰੇ ਦਾ?
ਰੇਟ ਲੱਖ ਰੁਪਈਆ ਜੀ।
ਅੱਛਾ, ਲੱਖ ਰੁਪਏ ਸਿਰਫ ਹੀ।
ਹਾਂਜੀ,
ਠੀਕ ਹੈ ਬਾਈ ਜੀ। ਦੀਵਾਲੀ ਕਰਕੇ ਬਾਈ ਨੇ ਰੇਟ ਬਹੁਤ ਜਾਇਜ਼ ਰੱਖਿਆ ਇਹਦਾ, ਤੇ ਲੱਖ ਦੀ ਦੇ ਦੂੰਗਾ ਇਹ ਬਾਈ। ਠੀਕ ਹੈ ਬਾਈ ਜੀ।
ਉਹ ਦੂਜੀ ਤੋਰ ਤੇ।
ਤੇ ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਖੜੀ ਹੈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹ ਬਾਈ ਜੀ ਸੂਈ ਵੀ ਆ ਜੀ, ਇਹਦਾ ਸੂਆ ਦੂਜਾ ਜੀ, ਮਗਰ ਕੱਟੀ ਆ ਵੀਰੇ।
ਅੱਛਾ ਜੀ। ਅੱਛਾ, ਮਗਰ ਮੋਹਰਾ ਨਸਲ ਦੀ ਪਿਓਰ ਕੱਟੀ, ਚੈੱਕ ਕਰੋ ਮੇਰਾ ਵੀਰ।
ਤੋਰ ਦੇ
ਤੇ ਇਹ ਵੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਂਦੇ ਆ। ਚੰਗਾ ਪਸ਼ੂ ਬਾਈ ਕੋਲੇ ਵੀ, ਸਿੰਗਾਂ ਦੀ ਵੀ ਚੰਗੀ ਹੈ ਬਾਈ ਜੀ, ਅਟਰ ਕੁਆਲਿਟੀ ਵੀ ਪੂਰੀ, ਅਟਰ ਕੁਆਲਿਟੀ ਪੂਰੀ ਸਾਫ਼ ਹੈ। ਘਰੇ ਰੱਖਣ ਵਾਲਾ ਪਸ਼ੂ ਹੈ ਪੂਰਾ ਐਨ ਸ਼ਾਨਦਾਰ ਮੋਹਰਾ ਨਸਲ ਦੀ ਝੋਟੀ ਤੇ ਚੰਗਾ ਪਸ਼ੂ ਬਾਈ ਜੀ। ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ ਆਪਾਂ ਬਾਈਆਂ ਕੋਲੋਂ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਚੰਗਾ ਪਸ਼ੂ ਬਾਈ ਜੀ ਮੇਲੇ ਵਾਲਾ, ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਤੇ ਸਿੰਗੀਆਂ ਬਹੁਤ ਟੌਪ ਕਲਾਸ ਦੀਆਂ ਨੇ ਤੇ ਚੰਗਾ ਪਸ਼ੂ ਹੈ ਬਾਈ ਜੀ। ਪੂਰੇ ਨਿਖੜਵੇਂ ਥਣ ਨੇ ਤੇ ਕੱਦ ਕਾਠ ਵੱਲੋਂ ਵੀ ਕੋਈ ਕਸਰ ਨਹੀਂ, ਕਮੀ ਪੇਸ਼ੀ ਨਹੀਂ, ਚੰਗੀ ਹੈ ਬਾਈ ਜੀ ਮੱਝ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ। ਸਭ ਤੋਂ ਪਹਿਲਾਂ ਅਟਰ ਕੁਆਲਿਟੀ ਚੈੱਕ ਕਰੋ, ਪੂਰੇ ਨਿਖੜਵੇਂ ਥਣ ਨੇ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਝੋਟੀ, ਤੇ ਸਿੰਗ ਵੀ ਬਾਈ ਚੰਗੇ ਨੇ। ਤੇ ਬਾਈ ਜੀ ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਬਾਈ ਹੈਗਾ ਇਸ ਟਾਈਮ ਬਾਰਾਂ ਕਿਲੋ, ਚੌਦਾਂ ਕਿਲੋ ਦੁੱਧ ਕਰੂ ਜੀ।
ਠੀਕ ਹੈ ਬਾਈ ਜੀ, ਚੌਦਾਂ ਕਿਲੋ ਕਰ।
ਦਿਨਾਂ ਦੀ ਸੂਈ ਵੀ ਹੈ ਬਾਈ ਜੀ।
ਨਾਲ ਕਿੰਨੇ ਦਿਨ ਸੂਈ ਹੈ ਜੀ?
ਇਹ ਸੂਈ ਨੂੰ ਹੋ ਗਏ ਨਾ ਦਸ ਦਿਨ ਜੀ।
ਠੀਕ ਹੈ। ਤੇ ਨਾਲ ਕੱਟਾ ਕੱਟੀ ਬਈ?
ਹਾਂਜੀ, ਇਹ ਕੱਟੀ ਹੈ ਵੀਰੇ।
ਨਾਲ ਬਾਈ ਮੋਹਰਾ ਨਸਲ ਦੀ ਕੱਟੀ, ਇਹ ਵੀ ਬੜੀ ਟੌਪ ਕਲਾਸ ਦੀ ਹੈ। ਤੇ ਬਾਕੀ ਬਾਈ ਸਭ ਤੋਂ ਵੱਡੀ ਗੱਲ, ਸਿੰਗ ਵੀ ਪੂਰੇ ਯਾਰ, ਸਿੰਗ ਜਿੰਨੀਆਂ ਵੀ ਝੋਟੀਆਂ ਦਿਖਾਈਆਂ ਬਸ ਸਾਰੀਆਂ ਦੀ ਟੌਪ ਕਲਾਸ ਨੇ ਤੇ ਚੰਗੇ ਪਸ਼ੂ ਨੇ ਬਾਈ ਕੋਲੇ। ਤੇ ਬਾਈ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਜੀ?
ਇਹਦਾ ਮੁੱਲ ਦਾ ਵੀਰੇ ਡੇਢ ਕਰਦੇ ਆ, ਇਹ ਸਵਾ ਦੀ ਦੇ ਦਾਂਗੇ ਬਾਈ ਜੀ।
ਹਾਂਜੀ, ਸਵਾ ਹੀ ਦੇ ਦੋਗੇ। ਠੀਕ ਹੈ ਬਾਈ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਬਾਈ ਜਿਹੜੀ ਇਹ ਇਹ ਵੀ ਆਪਣੀ ਹੈ?
ਇਹ ਨਹੀਂ ਆਪਣੀ
ਅੱਛਾ, ਠੀਕ ਹੈ ਬਾਈ ਜੀ। ਤੇ ਮੈਨੂੰ ਇੱਕ ਗੱਲ ਦੱਸੋ ਬਾਈ ਜੀ, ਆਪਾਂ ਘਰੇ ਵੀ ਆਪਣੇ ਪਸ਼ੂ ਰਹਿੰਦੇ ਹੋਣੇ ਪੰਜ ਚਾਰ ਤਾਂ ਖੜੇ?
ਹੁੰਦੇ। ਹਾਂਜੀ ਹਾਂਜੀ ਹੁੰਦੇ ਆ ਵੀਰੇ,
ਠੀਕ ਹੈ ਜੀ। ਕਿਸੇ ਨੇ ਦੂਰੋਂ ਆਉਣਾ ਹੋਵੇ ਫੋਨ ਕਰਕੇ ਆ ਸਕਦਾ?
ਜਦੋਂ ਮਰਜੀ ਬਾਈ ਜੀ।
ਠੀਕ ਹੈ ਬਾਈ ਜੀ। ਤੇ ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ ਜੀ?
ਨਿੰਦਰ ਸਿੰਘ ਜੀ ਖਾਈ, ਖਾਈ ਜੀ ਖਾਈ,
ਠੀਕ ਹੈ। ਨਹੀਂ ਤੇ ਪਿੰਡ ਕਿਹੜਾ ਵੀਰੇ? ਪਿੰਡ ਖਾਈ, ਠੀਕ ਹੈ ਜੀ। ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਮੋਗਾ ਵੀਰੇ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਕਰੋ ਸ਼ੇਅਰ ਜੀ।
ਮੋਬਾਈਲ ਨੰਬਰ ਦੱਸਿਓ।
ਚੁਰਾਸੀ ਦੋ ਉਨਾਸੀ, ਚੁਰਾਸੀ ਦੋ ਉਨਾਸੀ ਜੀ, ਇਕਾਹਠ ਪੰਜ ਸੌ ਦਸ।
ਕਿੰਨਾ ਜੀ? ਹਾਂਜੀ, ਠੀਕ ਹੈ ਬਾਈ ਜੀ। ਇੱਕ ਵਾਰ ਦੁਬਾਰੇ ਬੋਲ ਦੂੰਗਾ ਜੀ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਆਪਾਂ ਬਾਈਆਂ ਦਾ ਨੰਬਰ ਕਰਤਾ ਸ਼ੇਅਰ ਜੀ।
ਧੰਨਵਾਦ ਜੀ।
ਬਾਕੀ ਤੁਸੀਂ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ, ਕਿਉਂਕਿ ਬਾਈਆਂ ਕੋਲੇ ਸਾਰੇ ਪਸ਼ੂ ਟੌਪ ਕੁਆਲਿਟੀ ਦੇ ਨੇ ਤੇ ਬਾਕੀ ਵੀਰ ਦਾ ਵੀ ਆਪਣਾ ਕੰਮ ਹੈ। ਤੇ ਬਾਈ ਆਪਾਂ ਨਾਲੇ ਹੋ ਜੀ? ਠੀਕ ਹੈ ਬਾਈ ਜੀ।
ਹਾਂਜੀ, ਨਾਲ
ਤੇ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਪਏ ਸੀ, ਦੱਸ ਦਿਓ।
ਸਾਰੀਆਂ ਹੀ ਲੱਗਦੀਆਂ ਵੀਰੇ, ਲੋਕ ਸਾਰੀਆਂ ਮੰਡੀਆਂ।
ਠੀਕ ਹੈ ਬਾਈ ਜੀ। ਆਪਣਾ ਨਾਂ ਕੀ ਨਾਮ ਹੈ ਵੀਰੇ?
ਨਿੱਕਾ ਜੀ।
ਠੀਕ ਹੈ ਬਾਈ ਜੀ। ਆਪਾਂ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਜੀ?
ਹਾਂਜੀ, ਅਠਾਨਵੇਂ ਸੱਤ ਸਤੱਤਰ ਜੀ ਛਿਆਲੀ ਪੰਜ ਸੌ ਪੰਜ ਜੀ।
ਹਾਂਜੀ ਹਾਂਜੀ, ਠੀਕ ਹੈ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਸੌ ਸਤੱਤਰ ਜੀ ਛਿਆਲੀ ਪੰਜ ਸੌ ਪੰਜ ਜੀ।
ਹਾਂਜੀ, ਆਪਣਾ ਕਿਹੜਾ ਪਿੰਡ ਹੈ? ਸੇਮੇ ਪਿੰਡ ਹੈ ਵੀਰੇ?
ਆਪਣਾ ਸੈਦੋ ਗਿਆ ਜੀ, ਬਾਈ ਦੇ ਨਾਲ ਹੀ ਹੁੰਦੇ ਆ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਮੋਗਾ ਜੀ।
ਜ਼ਿਲ੍ਹਾ ਮੋਗਾ ਹੀ ਪੈ ਜਾਂਦਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਮਤਲਬ ਨਾਲ ਹੀ ਕਰਦੇ ਵਪਾਰ ਦਾ ਕੰਮ। ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈਆਂ ਦਾ ਨੰਬਰ ਆਪਾਂ ਸ਼ੇਅਰ ਕਰਤਾ ਜੀ। ਸਾਰੇ ਮੇਰੇ ਵੀਰ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਛੁਨੇ ਬਾਈਆਂ ਕੋਲੇ ਆਪਾਂ ਪਿੱਛੇ ਤੋਂ ਵੀ ਤੁਹਾਨੂੰ ਦੁਬਾਰੇ ਤੋਂ ਦਿਖਾ ਦਿੰਦੇ ਆ, ਅਟਰ ਕੁਆਲਿਟੀ ਚੈੱਕ ਕਰਾਉਂਦੇ ਸਾਰੀਆਂ ਦੀ। ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ। ਤੇ ਬਾਈਆਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜਦ ਮਰਜ਼ੀ। ਨੰਬਰ ਆਪਾਂ ਵੀਡੀਓ ਵਿੱਚ ਸ਼ੇਅਰ ਕਰਤਾ ਜੀ। ਤੇ ਇਹ ਝੋਟੀ ਦੇਖਦੀ ਆਪਾਂ ਲਾਸਟ 'ਚ ਹੀ, ਤੇ ਅਟਰ ਕੁਆਲਿਟੀ ਇਹਦੀ ਵੀ ਚੰਗੀ ਹੈ ਜੀ। ਬਾਕੀ ਥਣਾਂ ਵਿੱਚ ਪ੍ਰੋਪਰ ਗੈਪ, ਸਭ ਤੋਂ ਵੱਡੀ ਗੱਲ ਹੈ ਕਿ ਅਟਰ ਕੁਆਲਿਟੀ ਪੂਰੀ ਸਾਫ਼ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਉਹਨੇ ਅਗਲੀ ਝੋਟੀ ਜਿਹੜੀ ਦਿਖਾਈ ਸੀ, ਉਹ ਵੀ ਥਣਾਂ ਪੱਖੋਂ ਅਟਰ ਕੁਆਲਿਟੀ ਉਹਦੀ ਪੂਰੀ ਓਕੇ ਸੀਗੀ ਜੀ। ਚੰਗਾ ਪਸ਼ੂ ਸੀਗਾ ਉਹ ਵੀ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਅਟਰ ਕੁਆਲਿਟੀ ਤੇ ਥਣ ਦੇਖੋ ਬਾਈ ਜੀ, ਪੂਰਾ ਨਿਖੜਵਾ ਥਣ ਹੈ, ਕੱਲਾ ਕੱਲਾ ਥਣ ਹੈ, ਕਿਉਂਕਿ ਐਦਾਂ ਦੇ ਟੌਪ ਕੁਆਲਿਟੀ ਦੇ ਪਸ਼ੂ ਬਹੁਤ ਘੱਟ ਮਿਲਦੇ ਨੇ। ਥਣਾਂ ਦੀ ਦੇਖੋ ਬਨਾਵਟ ਜੀ, ਪੂਰੇ ਲੰਬੇ ਥਣ ਨੇ, ਮੋਟੇ ਥਣ ਨੇ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਅਗਲੀ ਝੋਟੀ ਦਿਖਾਈ ਸੀਗੀ, ਇਹ ਵੀ ਬਾਈ ਪੂਰੀ ਓਕੇ ਟੌਪ ਕੁਆਲਿਟੀ ਦੀ, ਥਣ ਇਹਦੇ ਪੂਰੇ ਨਿਖੜਵੇਂ ਨੇ, ਕੱਲਾ ਕੱਲਾ ਥਣ ਹੈ ਬਾਈ ਜੀ। ਤੇ ਬਾਈਆਂ ਦਾ ਬਹੁਤ ਜ਼ਿਆਦਾ ਟੌਪ ਕੁਆਲਿਟੀ ਦਾ ਕੰਮ ਹੈ। ਤੇ ਬਾਈਆਂ ਤੋਂ ਤੁਸੀਂ ਕੰਟੈਕਟ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਾਈਆਂ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ, ਇਹ ਵੀ ਪੂਰੀ ਟੌਪ ਕੁਆਲਿਟੀ ਦੀ ਹੈ। ਤੇ ਆਪਾਂ ਚਾਰ ਝੋਟੀਆਂ ਦਿਖਾਈਆਂ ਸੀਗੇ ਬਾਈ, ਤੇ ਚਾਰੇ ਟੌਪ ਕਲਾਸ ਨੇ ਬਾਈ ਜੀ।
ਤੇ ਰੇਟ ਬਹੁਤ ਜਾਇਜ਼ ਹੈ ਬਾਈਆਂ ਦਾ ਜੀ। ਤੇ ਬਾਈਆਂ ਦਾ ਆਪਾਂ ਨੰਬਰ, ਪਿੰਡ ਸਾਰਾ ਨਾਲ ਸ਼ੇਅਰ ਕਰਤਾ ਜੀ, ਤੁਸੀਂ ਬਾਈ ਜੀ ਕਾਲ ਕਰ ਸਕਦੇ ਹੋ ਬਾਈ ਜੀ। ਮੱਝ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਤੇ ਬਾਈ ਨਾਲ ਆਏਗਾ ਪੂਰਾ ਕੱਟਾ ਪਿਓਰ ਨੀਲੀ ਰਾਵੀ ਦਾ ਜੀ। ਤੇ ਬਾਈ ਕੋਲੋਂ ਲੈਂਦਾ ਪੂਰੀ ਜਾਣਕਾਰੀ। ਬਾਈ ਇੱਕ ਮਿੰਟ ਰੁਕਿਓ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਵੀਰੇ ਆਪਣਾ ਜੀ?
ਵਧੀਆ ਵਧੀਆ ਬਾਈ। ਅਰਸ਼ਦੀਪ ਬਾਈ, ਰੈਕੇ ਕਲਾਂ।
ਠੀਕ ਹੈ ਵੀਰੇ, ਕਿਹੜਾ ਪਿੰਡ ਹੈ ਜੀ? ਠੀਕ ਹੈ ਬਾਈ, ਆ ਜਿਹੜੀ ਜੋ ਮੱਝ ਲੈ ਕੇ ਆਏ, ਕਿਹੜੇ ਸੂਏ ਸੂਈ ਹੈ ਇਹ?
ਇਹ ਤੀਜੇ।
ਠੀਕ ਹੈ ਬਾਈ ਜੀ, ਤੇ ਦੁੱਧ ਕਿੰਨਾ ਥੱਲੇ ਵੀਰੇ ਤੇ?
ਚੌਦਾਂ ਕਿਲੋ ਬਾਈ।
ਠੀਕ ਹੈ, ਕਿੰਨਾ ਰੇਟ ਰੱਖੇ ਵੀਰੇ ਤੇ?
ਇੱਕ ਲੱਖ ਦਸ ਹਜ਼ਾਰ ਬਾਈ।
ਠੀਕ ਹੈ ਬਾਈ ਜੀ, ਤੇ ਮੋਬਾਈਲ ਨੰਬਰ ਠੀਕ ਹੈ ਦੂੰਗੇ ਵੀਰੇ?
ਹੈਂ?
ਮੋਬਾਈਲ ਨੰਬਰ ਜੀ?
ਅਠਾਨਵੇਂ ਅੱਠ ਸੌ ਤਿਰਾਸੀ ਚੌਂਤੀ ਤਿੰਨ ਪਝੱਤਰ ਬਾਈ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਅਠਾਨਵੇਂ ਅੱਠ ਸੌ ਤਿਰਾਸੀ ਚੌਂਤੀ ਤਿੰਨ ਪਝੱਤਰ।
ਹਾਂਜੀ ਵੀਰੇ, ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਬਿਨਾਂ ਵੀਰੇ?
ਆਪਾਂ ਦੱਬ ਵਾਲੀ ਵੀ ਜਾਂਦੇ ਆ ਬਾਈ
ਠੀਕ ਹੈ ਬਾਈ ਜੀ, ਤੇ ਚੰਗਾ ਠੀਕ ਹੈ ਬਾਈ ਜੀ, ਚੰਗਾ ਪਸ਼ੂ ਬਾਈ ਕੋਲ ਜੀ।
ਤੇ ਜਗਰਾਉਂ ਵੀ ਜਾਈ।
ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਬਾਈਆਂ ਤੋਂ ਜ਼ਿਆਦਾ ਜ਼ਿਆਦਾ ਪੁੱਛਿਆ ਸੀਗਾ ਆਪਾਂ ਆਪਾਂ ਨੂੰ ਐਦਾਂ ਸੀਗਾ ਵੀ ਤੁਹਾਡੇ ਤੱਕ ਵੀਡੀਓ ਪਹੁੰਚ ਸਕੇ।
ਉਹ ਖੜਦਾ ਬਾਈ।
ਨੀਲੀ ਰਾਵੀ ਦੇ ਨਾਲ ਕੱਟਾ ਵਾਧੂ ਆਏ ਹੋਏ ਨੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜ਼ਰੂਰ ਜੀ। ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਸਾਰੇ ਵੀਰਾਂ ਤੱਕ ਇੱਕ ਬੇਨਤੀ ਹੈ, ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਆਪਾਂ ਕਮੀ ਪੇਸ਼ੀਆਂ ਸਭ ਦੂਰ ਕਰਨੀਆਂ ਨੇ ਤੇ ਤੁਹਾਡੇ ਤੱਕ ਇਹ ਸਾਰੀਆਂ ਵੀਡੀਓ ਪਹੁੰਚਾਉਂਦੇ ਆ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਕਰੋ ਮੇਰੇ ਵੀਰ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਕੰਮ ਚੱਲਦਾ ਜੀ। ਠੀਕ ਹੈ ਵੀਰੇ, ਤੇ ਬਾਕੀ ਆਪਣਾ ਚੈਨਲ ਵਿੱਚ ਪੂਰੇ ਸਾਫ਼ ਸੁਥਰੇ ਵੀਡੀਓ ਹੁੰਦੀਆਂ ਨੇ ਵੀਰੇ, ਤੇ ਤੁਸੀਂ ਫੈਮਿਲੀ ਵਿੱਚ ਬੈਠ ਕੇ ਵੀ ਦੇਖ ਸਕਦੇ ਹੋ, ਕਿਉਂਕਿ ਭੈਣਾਂ ਸਭ ਦੀਆਂ ਸਾਂਝੀਆਂ ਨੇ ਤੇ ਵੀਰ ਭੈਣਾਂ ਵੀ ਦੇਖ ਸਕਦੀਆਂ ਨੇ ਵੀਡੀਓ, ਪਰਿਵਾਰ ਵਿੱਚ ਬੈਠ ਕੇ ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਵੀਰਾਂ ਨੂੰ ਬੇਨਤੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰਾ ਵੀਰ, ਤੇ ਐਦਾਂ ਦੀ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਬਾਕੀ ਖਾਣ ਪੀਣ ਦਾ ਪ੍ਰਬੰਧ ਇੱਥੇ ਵਾਧੂ ਹੈ, ਤੁਸੀਂ ਆ ਸਕਦੇ ਹੋ, ਖਾ ਸਕਦੇ ਹੋ।